ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਡੱਲ ਦੇ ਖੇਤਾਂ ਵਿੱਚੋਂ ਫਿਰ ਮਿਲੀ ਹੈਰੋਇਨ। ਹੈਰੋਇਨ ਦਾ weight ਪੰਜ ਸੌ ਇੱਕ ਗ੍ਰਾਮ ਦੱਸਿਆ ਜਾ ਰਿਹਾ ਹੈ। ਇਸ ਮੌਕੇ ਤੇ ਪੰਜਾਬ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝਾ ਇੱਕ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਵਿੱਚ ਇਹ ਬਰਾਮਦਗੀ ਹੋਈ ਹੈ। ਇਸ ਮੌਕੇ ਡੀਐਸਪੀ ਭਿੱਖੀਵਿੰਡ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੀਆਂ ਹਦਾਇਤਾਂ ਜਿਹੜੀਆਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਅੱਜ ਖਾਲੜਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ, ਜਦੋਂ ਇੱਕ ਇਨਫੋਰਮੇਸ਼ਨ ਜਿਹੜੀ ਆ ਸਾਨੂੰ ਰਿਸੀਵ ਹੋਈ ਆ ਕਿ ਚਾਰ ਵਿਅਕਤੀ ਜਿਹੜੇ ਆ ਨਾ ਕਿਸੇ ਚੀਜ਼ ਦੀ ਭਾਲ ਕਰ ਰਹੇ ਨੇ ਪਿੰਡ ਡੱਲ ਬਗੀਚਾ ਸਿੰਘ ਦੇ ਖੇਤਾਂ ਦੇ ਲਾਗੇ। ਇਸ ਦੀ ਇਨਫੋਰਮੇਸ਼ਨ ਜਿਹੜੀ ਤੁਰੰਤ ਬੀਐਸਐਫ ਨੂੰ ਦਿੱਤੀ ਗਈ। ਬੀਐਸਐਫ ਤੇ ਪੰਜਾਬ ਪੁਲਿਸ ਨੇ ਜਦੋਂ ਸਾਂਝਾ ਸਰਚ ਆਪਰੇਸ਼ਨ ਚਲਾਇਆ ਤੇ ਪੁਲਿਸ ਦੀ ਆਮਦ ਨੂੰ ਵੇਖਦੇ ਹੋਏ ਜਿਹੜਾ ਇੱਕ ਸੂਰ ਮੂਰਤੀ ਹੈਗਾ ਆ ਪਿੰਡ ਡੱਲ ਦਾ ਤੇ ਉਹਦਾ ਲੜਕਾ ਸਲਵਿੰਦਰ ਜਿਹੜਾ ਉਹ ਇੱਕ ਪੀਲੇ ਰੰਗ ਦਾ ਪੈਕਟ ਸੁੱਟ ਕੇ ਜਿਹੜੇ ਭੱਜ ਗਏ। ਜਦੋਂ ਇਹਨੂੰ ਖੋਲ ਕੇ ਚੈੱਕ ਕੀਤਾ ਗਿਆ, ਇਹਦੇ ਵਿੱਚੋਂ ਜਿਹੜੀ ਆ ਹੈਰੋਇਨ ਰਿਕਵਰ ਹੋ ਗਈ ਜਿਹੜੀ ਹੋਈ ਹੈ, ਜਿਹਨੂੰ ਨਿਯਮਾਂ ਦੇ ਤਹਿਤ ਕਬਜ਼ਾ ਪੁਲਿਸ ਦੇ ਵਿੱਚ ਲੈ ਕੇ ਤੇ ਜਿਹੜੀ ਇਹਦੀ ਪ੍ਰੋਸੀਡਿੰਗ ਸ਼ੁਰੂ ਕਰ ਦਿੱਤੀ ਹੈ। ਐਫ ਆਈ ਆਰ ਦਰਜ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ, ਕਿਉਂਕਿ ਪੁਲਿਸ ਦੀ ਆਮਦ ਵੇਖ ਕੇ ਇਹ ਜਿਹੜੇ ਝੋਨੇ ਦੇ ਖੇਤ ਆ ਉਹਨਾਂ ਦੀ ਫਾਇਦਾ ਲੈਂਦੇ ਹੋਏ ਜਿਹੜੇ ਆ ਉਹ ਇੱਥੋਂ ਫਰਾਰ ਹੋ ਗਏ। ਇਹਨਾਂ ਨਾਲ ਦੋ ਵਿਅਕਤੀ ਹੋਰ ਵੀ ਸੀਗੇ ਜਿਨ੍ਹਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੀ ਪੁੱਛਗਿੱਛ ਦੌਰਾਨ ਜਿਹੜੇ ਉਹ ਵਿਅਕਤੀ ਜਿਹੜੇ ਹੱਕੀ ਦੋਸ਼ੀ ਆ ਉਹ ਸਾਹਮਣੇ ਆਉਣ ਤੇ ਉਹਨਾਂ ਦੇ ਖਿਲਾਫ ਜਿਹੜੇ ਆ ਇਹਨਾਂ ਨੂੰ ਮੁਕੱਦਮਾ ਦੇ ਵਿੱਚ ਨਾਮਜ਼ਦ ਕਰਕੇ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ। ਸੋ ਪੰਜਾਬ ਪੁਲਿਸ ਤੇ ਬੀਐਸਐਫ ਹਮੇਸ਼ਾ ਹੀ ਬਾਰਡਰ ਦੇ ਉੱਤੇ ਸਤਰਕ ਆ ਤੇ ਸਮਗਲਰਾਂ ਦੀਆਂ ਗਤੀਵਿਧੀਆਂ ਨੂੰ ਅਸਫਲ ਕਰਨ ਦੇ ਵਿੱਚ ਕਾਮਯਾਬ ਹੁੰਦੀ ਰਹੀ ਆ। ਇਹਦੇ ਵਿੱਚ ਵੀ ਜਿਹੜੀ ਵੱਡੀ ਸਫਲਤਾ ਆ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਬਾਰ-ਬਾਰ ਲੋਕਾਂ ਦੇ ਨਾਲ ਮੀਟਿੰਗਾਂ, ਵੀਡੀਸੀ ਦੀ ਕਮੇਟੀਆਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਜਿਹੜਾ ਸਹਿਯੋਗ ਆ ਸਾਨੂੰ ਪਬਲਿਕ ਵੱਲੋਂ ਵੀ ਮਿਲ ਰਿਹਾ। ਅੱਜ ਵੀ ਜਿਹੜਾ ਸਾਨੂੰ ਪਬਲਿਕ ਵੱਲੋਂ ਸਹਿਯੋਗ ਮਿਲਿਆ ਤੇ ਇਨਫੋਰਮੇਸ਼ਨ ਮਿਲੀ ਆ, ਜਿਸ ਬੇਸ ਤੇ ਇਹ ਜਿਹੜੀ ਆ ਰਿਕਵਰੀ ਹੋਈ ਆ ਤੇ ਬਾਈ ਨੇਮ ਰਿਕਵਰੀ ਆ। ਮੈਂ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਸੂਰਤੀ ਦਾ ਭਰਾ ਇੱਕ ਮੂਰਤੀ ਜਿਹੜਾ ਪਹਿਲਾਂ ਹੀ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਆ, ਥਾਣਾ ਖਾਲੜੇ ਦੀ ਜਿਹੜੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਵਾਂਟਡ ਆ, ਉਹ ਵੀ ਅਜੇ ਭਗੌੜਾ ਆ। ਸੋ ਇਹਨਾਂ ਦਾ ਪਰਿਵਾਰ ਹੀ ਇਸ ਗਤੀਵਿਧੀਆਂ 'ਚ ਸ਼ਾਮਲ ਆ, ਜਿੱਥੇ ਇਹਨਾਂ ਦੀ ਤਫਤੀਸ਼ ਐਨਡੀਪੀਐਸ ਐਕਟ ਥੱਲੇ ਕੀਤੀ ਜਾਊਗੀ, ਉੱਥੇ ਨਾਲ ਦੀ ਨਾਲ ਜਿਹੜਾ ਅਠਾਹਠ ਐਫ ਆ ਉਹਦੇ ਥੱਲੇ ਵੀ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ।